ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੈਸਟਰਨ ਪਾਥ Immigration ਲਗਾਤਾਰ canada ਦੇ Visitor Visa ਲੈ ਰਿਹਾ। ਸੋ ਅੱਜ ਵੀ ਸਾਨੂੰ ਵੀਜ਼ਾ ਰਿਸੀਵ ਹੋਇਆ ਜੀ ਜਸਕਰਨ ਸਿੰਘ ਜੀ ਦਾ। ਸੋ ਇਹਨਾਂ ਨੂੰ ਸਪਾਂਸਰਸ਼ਿਪ ਸੀ ਜੀ, ਮੈਰਿਜ ਅਟੈਂਡ ਕਰਨ ਜਾਣਾ ਸੀ, ਇਹਨਾਂ ਦਾ ਵੀਜ਼ਾ ਆਇਆ ਵੈਸਟਰਨ ਪਾਥ ਨੇ ਦਾ ਯੰਗ ਏਜ, ਅਨਮੈਰਿਡ ਔਰ ਸਿੰਗਲ ਪਰਸਨ ਦਾ ਔਰ ਫਰੈਸ਼ ਪਾਸਪੋਰਟ ਤੇ ਵੀਜ਼ਾ ਲਿਆ ਜੀ। ਕਿਤੇ ਵੀ ਇਹਨਾਂ ਦੀ ਹੋਰ ਕੰਟਰੀ ਦੀ ਕੋਈ ਸਟੈਂਪ ਨਹੀਂ ਹੈਗੀ, ਸੋ ਵੀਜ਼ਾ ਆਇਆ। ਸੋ ਤੁਹਾਡਾ ਅੱਜ canada ਦਾ ਵੀਜ਼ਾ ਲੱਗਾ ਜਸਕਰਨ ਜੀ, ਸਾਡੇ ਫੋਲੋਅਰਸ ਨੂੰ ਦੱਸੋ ਕੀ ਕਹਿਣਾ ਚਾਹੁੰਦੇ ਹੋ?
Thank you sir, ਪਰ ਬਹੁਤ ਵਧੀਆ ਲੱਗਾ ਜੀ ਤੁਸੀਂ ਸਾਡਾ ਵੀਜ਼ਾ ਲਿਆ। ਸਰ ਹੋਣੀ ਸਾਡੇ ਪਿੰਡ ਤੋਂ ਸਰਪੰਚ ਆ, ਵੈਸਟਰਨ ਪਾਥ ਵਾਲੇ ਸਾਡੇ, ਇਹਨਾਂ ਨੇ ਕੰਮ ਬਹੁਤ ਵਧੀਆ ਕੀਤਾ। ਮੇਰਾ ਵੀਜ਼ਾ ਯਾਨੀ ਕਿ ਘੱਟ ਏਜ ਦੇ ਵਿੱਚ ਲੈ ਲਿਆ ਸਰ ਨੇ, ਅਤੇ ਥੋੜ੍ਹਾ ਸਰ ਨੇ ਮੈਨੂੰ ਦੱਸਿਆ ਸੀ ਕਿ ਤੇਰੇ ਜਿਹੜੇ ਡਾਕੂਮੈਂਟ ਆ ਉਹ 'ਤੇ ਟਾਈਮ ਪੀਰੀਅਡ ਜ਼ਿਆਦਾ ਲੱਗਣਾ, ਪਰ ਮੇਰਾ ਵੀਜ਼ਾ ਛੇਤੀ ਆ ਗਿਆ। Thank you sir.
ਤੇ ਤੁਹਾਡੀ ਜਿਹੜੀ ਤਿਆਰੀ ਹੈ ਜੀ, thanks ਅਸੀਂ ਕਰਦੇ ਹਾਂ ਕਿ ਤੁਸੀਂ ਵੇਟ ਕੀਤਾ। ਇਹਨਾਂ ਨੂੰ ਸਪਾਂਸਰਸ਼ਿਪ ਕਾਫੀ ਟਾਈਮ ਪਹਿਲਾਂ ਆ ਗਈ ਸੀ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਤੁਹਾਡੀ ਪ੍ਰੋਫਾਈਲ ਵੀਕ ਹੈਗੀ ਹੈ, ਕਿ ਤੁਹਾਨੂੰ ਘੱਟੋ ਘੱਟ 2 ਮੰਥ ਦਾ ਸਮਾਂ ਲੱਗੇਗਾ। ਸੋ ਇਹਨਾਂ ਨੇ ਸਬਰ ਵੀ ਕੀਤਾ ਔਰ ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਜੀ। 2 ਮਹੀਨੇ ਵੈਸਟਰਨ ਪਾਥ ਦੇ ਕਹਿਣ ਤੇ ਇਹਨਾਂ ਨੇ ਜਿਹੜਾ ਹੈਗਾ ਹੋਲਡ ਕੀਤਾ ਆਪਣੇ ਵੀਜ਼ਾ ਨੂੰ ਔਰ ਡਾਕੂਮੈਂਟ ਕੰਪਲੀਟ ਕਰਨ ਤੋਂ ਬਾਅਦ ਹੀ ਵੀਜ਼ਾ ਅਪਲਾਈ ਕੀਤਾ। ਸੋ ਅੱਜ ਰਿਜ਼ਲਟ ਤੁਹਾਡੇ ਹੱਥ ਦੇ ਵਿੱਚ ਆ। ਤੁਸੀਂ ਵੀ ਇੱਕ ਚੰਗੀ ਸਲਾਹ ਦੇ ਨਾਲ, ਵੈਸਟਰਨ ਪਾਥ ਦੀ ਹੈਲਪ ਦੇ ਨਾਲ ਆਪਣਾ ਵੀਜ਼ਾ ਲੈ ਸਕਦੇ ਹੋ, ਚਾਹੇ ਉਹ ਯੂਕੇ ਦਾ ਵੀਜ਼ਾ ਹੋਵੇ, ਆਸਟ੍ਰੇਲੀਆ, ਨਿਊਜ਼ੀਲੈਂਡ, USA ਜਾਂ ਫਿਰ canada ਦਾ 10 ਇਅਰ ਮਲਟੀਪਲ ਵੀਜ਼ਾ ਹੋਵੇ। ਦੇਰ ਕਿਸ ਗੱਲ ਦੀ, ਅੱਜ ਹੀ ਪਹੁੰਚੋ ਸਹੀ ਸਲਾਹ ਦੇ ਲਈ ਵੈਸਟਰਨ ਪਾਥ ਦੇ Head Office. Western Path fresh passport without travel history, with or without sponsorship ਵੀਜ਼ੇ ਲੈ ਰਿਹਾ। ਕਾਲ ਕਰੋ ਜੀ, ਅੱਜ ਹੀ ਮਿਲੋ ਵੈਸਟਰਨ ਪਾਥ ਦੇ Head Office Hoshiarpur.